ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ, ਕਿੰਨਾ ਉਹ ਅਲਾਉ ਕਰ ਸਕਦੇ ਆ। They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ। ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ, ਅਗਰ ਉੱਥੇ ਕੁਝ ਇੰਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹੈ, ਮੈਂ ਉਹ ਕਰਕੇ ਚਲੇ ਜਾਵਾਂਗੀ। They don't have those instruction, they have only single instruction ਕਿ ਨਹੀਂ ਜਾ ਸਕਦੀ। ਕਿ ਅੰਮ੍ਰਿਤਧਾਰੀ ਸਿੱਖ ਬਿਨਾਂ ਕਿਰਪਾਨ ਤੋਂ ਅਸੀਂ ਅਲਾਉ ਕਰਾਂਗੇ, ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ। ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਦਾ ਫਾਰਮ ਫਿਲ ਨਾ ਕਰਦੀ, ਇੱਥੇ ਅਪੀਅਰ ਹੋਣ ਹੀ ਨਾ ਆਂਦੀ। ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ।
rajsthan ਹਾਈ ਕੋਰਟ ਦੇ ਸਿਵਲ ਜੱਜ ਦੀ ਭਰਤੀ ਦੇ ਲਈ ਅੱਜ ਹੋਈ ਪ੍ਰੀਖਿਆ ਦੌਰਾਨ ਪੇਪਰ ਦੇਣ ਪਹੁੰਚੀ ਇੱਕ ਗੁਰਸਿੱਖ ਲੜਕੀ ਨੂੰ ਸਿੱਖ ਕਕਾਰ, ਕਿਰਪਾਨ ਤੇ ਕੜਾ ਉਤਾਰਨ ਦੇ ਲਈ ਆਖਣ ਤੇ ਪ੍ਰੀਖਿਆ 'ਚ ਦਾਖਲ ਨਾ ਦੇਣ ਤੇ ਸਖਤ ਨੋਟਿਸ ਐਸਜੀਪੀਸੀ ਨੇ ਲਿਆ ਹੈ। ਉਸ ਦੇ ਨਾਲ ਹੀ Punjab ਦੀ ਸਿਆਸਤ ਵੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ। Punjab ਦੇ ਕਾਫੀ ਸਿਆਸਤਦਾਨ ਨੇ ਇਸ ਚੀਜ਼ ਦੀ ਨਿੰਦਾ ਕੀਤੀ ਹੈ। ਉਸ ਦੇ ਨਾਲ ਹੀ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਅਤੇ ਵਿਧਾਇਕ ਡਾਕਟਰ ਇੰਦਰਵੀਰ ਸਿੰਘ ਨਿੱਝਰ ਨੇ ਵੀ ਇਸ ਪੂਰੇ ਘਟਨਾਕ੍ਰਮ ਦੀ ਨਿੰਦਿਆ ਕੀਤੀ ਹੈ।
ਤੇ ਅ, ਬੜੀ ਮੰਦਭਾਗੀ ਘਟਨਾ ਹੋਈ ਹੈ ਰਾਜਸਥਾਨ ਦੇ ਵਿੱਚ, ਜਿੱਥੇ ਤਰਨਤਾਰਨ ਦੀ ਇੱਕ ਬੱਚੀ ਜੋ ਕਿ ਜੁਡੀਸ਼ੀਅਲ ਐਗਜ਼ਾਮ ਦੇਣ ਗਈ ਸੀਗੀ, ਉਹਨੂੰ ਆਪਣੇ ਕਕਾਰਾਂ ਕਰਕੇ ਐਗਜ਼ਾਮ ਨਹੀਂ ਦੇਣ ਦਿੱਤਾ ਗਿਆ। ਮੈਂ ਬੱਚੀ ਦੀ ਵੀਡੀਓ ਦੇਖੀ ਹੈ, ਉਹ ਕਿੰਨੀ ਤਿਆਰੀ ਕਰਕੇ ਗਈ ਹੋਏਗੀ ਉੱਥੇ, ਔਰ ਜਦੋਂ ਉਸਨੇ ਇਹ ਹਾਦਸਾ ਵਰਤਿਆ ਤਾਂ ਉਹਦੇ ਆਵਾਜ਼ 'ਚ ਇੰਨਾ ਦਰਦ ਸੀਗਾ। ਉਹ ਕਹਿ ਰਹੀ ਸੀ ਕਿ ਮੇਰੇ ਕੜਾ ਵੀ ਮੈਂ ਛੋਟਾ ਪਾ ਕੇ ਆਈ ਹਾਂ ਔਰ ਜਿਹੜੀ ਕਿਰਪਾਨ ਹੈ, ਮੈਂ ਪੁੱਛ ਰਹੀ ਹਾਂ ਤੁਹਾਨੂੰ ਕਿਸ ਸਾਈਜ਼ ਦੀ ਕਿਰਪਾਨ ਤੁਸੀਂ ਅਲਾਉ ਕਰਦੇ ਹੋ, ਤੇ ਉਹ ਮੈਨੂੰ ਦੱਸ ਨਹੀਂ ਰਿਹਾ ਕੋਈ। ਸੋ ਇਹ ਦੇਖੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਇੱਕ ਸਿੱਖ ਬੱਚਾ ਆਪਣੇ ਕਕਾਰ ਪਾ ਕੇ ਕਿਤੇ ਵੀ ਹਿੰਦੁਸਤਾਨ ਜਾ ਸਕਦਾ ਹੈ। ਸੋ ਇਹ ਜਿਹੜੀ ਘਟਨਾ ਹੈ, ਬਹੁਤ ਦੁਖਦਾਈ ਹੈ। ਅਸੀਂ ਇੱਕ ਆਜ਼ਾਦ ਮੁਲਕ ਦੇ ਆਜ਼ਾਦ ਬਾਸ਼ਿੰਦੇ ਹਾਂ ਔਰ ਮੈਂ ਹਦਾਇਤ ਕਰਦਾ ਹਾਂ ਔਰ ਮੈਂ ਰਿਕੁਐਸਟ ਕਰਦਾ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਹਰ ਇੱਕ ਸਟੇਟ ਨੂੰ ਇਹ ਹਦਾਇਤਾਂ ਕਰਨ ਕਿ ਜਿਹੜੇ ਸਿੱਖ ਬੱਚੇ ਨੇ, ਜਿਨ੍ਹਾਂ ਅੰਮ੍ਰਿਤ ਛਕਿਆ ਹੋਇਆ, ਜਿਨ੍ਹਾਂ ਕਕਾਰ ਪਾਏ ਨੇ, ਉਹਨਾਂ ਨੂੰ ਐਗਜ਼ਾਮ ਦਿੱਤੇ ਜਾਣ, ਉਹਨਾਂ ਨੂੰ ਐਗਜ਼ਾਮ ਦੇਣ ਦਿੱਤੇ ਜਾਣ ਔਰ ਇਸ ਬੱਚੇ ਨੂੰ ਵੀ ਜਿਹੜਾ ਐਗਜ਼ਾਮ ਹੈ, ਇਹ ਦੁਬਾਰਾ ਦੇਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।